ਸ਼ਾਲੋਮ, ਤੁਹਾਡਾ ਸਭ ਦਾ ਸਵਾਗਤ ਹੈ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਅੱਜ ਅਸੀਂ ਇੱਕ ਬਹੁਤ ਹੀ ਖੂਬਸੂਰਤ ਅਤੇ ਪ੍ਰੇਰਨਾਦਾਇਕ ਕਹਾਣੀ ਬਾਰੇ ਗੱਲ ਕਰਾਂਗੇ, ਜੋ ਕਿ ਰਾਜਾ ਨਬੂਕਦਨੇਸਰ ਅਤੇ ਤਿੰਨ ਮਸੀਹ ਨੌਜਵਾਨਾਂ ਦੀ ਹੈ, ਸਦਰਕ, ਮੇਸ਼ਕ ਤੇ ਅਬਦਨਗੋ। ਬਾਈਬਲ ਵਿੱਚ ਲਿਖਿਆ ਹੈ ਕਿ ਰਾਜਾ ਨਬੂਕਦਨੇਸਰ ਨੇ ਇੱਕ ਬਹੁਤ ਵੱਡੀ ਸੋਨੇ ਦੀ ਮੂਰਤੀ ਬਣਾਈ ਅਤੇ ਸਾਰਿਆਂ ਨੂੰ ਹੁਕਮ ਦਿੱਤਾ ਕਿ ਉਸ ਦੇ ਅੱਗੇ ਝੁਕ ਕੇ ਉਸ ਦੀ ਉਪਾਸਨਾ ਕਰਨ। ਪਰ ਸਦਰਕ, ਮੇਸ਼ਕ ਤੇ ਅਬਦਨਗੋ ਨੇ ਅਜਿਹਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਦਾ ਵਿਸ਼ਵਾਸ ਸੀ ਕਿ ਉਹ ਸਿਰਫ ਆਪਣੇ ਪਰਮੇਸ਼ਵਰ ਦੀ ਹੀ ਉਪਾਸਨਾ ਕਰਨਗੇ। ਜਦੋਂ ਰਾਜੇ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬਹੁਤ ਗੁੱਸੇ ਹੋਇਆ ਅਤੇ ਉਹਨਾਂ ਨੂੰ ਬੁਲਾ ਕੇ ਕਿਹਾ, ਜੇ ਤੁਸੀਂ ਮੇਰੀ ਬਣਾਈ ਮੂਰਤੀ ਦੀ ਪੂਜਾ ਨਹੀਂ ਕਰੋਗੇ ਤਾਂ ਤੁਹਾਨੂੰ ਅੱਗ ਦੀ ਭੱਠੀ ਵਿੱਚ ਸੁੱਟ ਦਿੱਤਾ ਜਾਵੇਗਾ। ਪਰ ਉਹਨਾਂ ਤਿੰਨਾਂ ਨੌਜਵਾਨਾਂ ਦਾ ਜਵਾਬ ਬਹੁਤ ਹੀ ਕਮਾਲ ਦਾ ਸੀ। ਉਹਨਾਂ ਨੇ ਕਿਹਾ, ਜੇ ਇਹੋ ਜਿਹਾ ਹੈ ਤਾਂ ਸਾਡਾ ਪਰਮੇਸ਼ਵਰ, ਜਿਸ ਦੀ ਅਸੀਂ ਸੇਵਾ ਕਰਦੇ ਹਾਂ, ਸਾਨੂੰ ਬਲਦੀ ਹੋਈ ਅੱਗ ਦੀ ਭੱਠੀ ਚੋਂ ਬਚਾਉਣ ਦੇ ਯੋਗ ਹੈ ਅਤੇ ਉਹ ਸਾਨੂੰ ਤੇਰੇ ਹੱਥੋਂ, ਹੇ ਰਾਜਾ, ਬਚਾਵੇਗਾ। ਕੀ ਕਦੀ ਤੁਹਾਡੇ ਜੀਵਨ ਵਿੱਚ ਵੀ ਕੋਈ ਅਜਿਹੀ ਸਥਿਤੀ ਆਈ ਹੈ ਜਿੱਥੇ ਤੁਹਾਡੇ ਵਿਸ਼ਵਾਸ ਦੀ ਪਰਖ ਹੋਈ ਹੋਵੇ? ਸਦਰਕ, ਮੇਸ਼ਕ ਤੇ ਅਬਦਨਗੋ ਨੇ ਮੌਤ ਦੇ ਸਾਹਮਣੇ ਵੀ ਆਪਣੇ ਵਿਸ਼ਵਾਸ ਨੂੰ ਕਾਇਮ ਰੱਖਿਆ। ਉਹਨਾਂ ਦਾ ਅਡੋਲ ਵਿਸ਼ਵਾਸ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਪਰਮੇਸ਼ਵਰ ਹਮੇਸ਼ਾ ਸਾਡੇ ਨਾਲ ਹੈ ਅਤੇ ਉਹ ਸਾਡੀ ਰੱਖਿਆ ਕਰਦਾ ਹੈ। ਉਹਨਾਂ ਨੇ ਇੱਕ ਜੀਵਨ ਮੌਤ ਦਾ ਫੈਸਲਾ ਲਿਆ। ਅੱਗ ਦੀ ਭੱਠੀ ਵਿੱਚ ਸੁੱਟੇ ਜਾਣ ਤੋਂ ਬਾਅਦ ਇਹ ਅੰਤ ਵਰਗਾ ਲੱਗ ਰਿਹਾ ਸੀ, ਪਰ ਪਰਮੇਸ਼ਵਰ ਅੱਗ ਦੇ ਵਿਚਕਾਰ ਉਹਨਾਂ ਦੇ ਨਾਲ ਸੀ। ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਉਹ ਇੱਕ ਚਮਤਕਾਰ ਸੀ ਜਿਸ ਨੇ ਨਾ ਸਿਰਫ ਉਹਨਾਂ ਤਿੰਨਾਂ ਨੌਜਵਾਨਾਂ ਨੂੰ ਬਲਕਿ ਰਾਜਾ ਨਬੂਕਦਨੇਸਰ ਅਤੇ ਸਾਰੇ ਬਾਬਲ ਨੂੰ ਵੀ ਪਰਮੇਸ਼ਵਰ ਦੀ ਸ਼ਕਤੀ ਅਤੇ ਵਫਾਦਾਰੀ ਬਾਰੇ ਦੱਸਿਆ। ਤੁਸੀਂ ਕਿਵੇਂ ਪ੍ਰਤੀਕਿਰਿਆ ਕਰਦੇ ਹੋ ਜਦੋਂ ਤੁਹਾਡੇ ਵਿਸ਼ਵਾਸ ਨੂੰ ਚੁਣੌਤੀ ਮਿਲਦੀ ਹੈ? ਕੀ ਤੁਸੀਂ ਉਸ ਸਮੇਂ ਵੀ ਖੜ੍ਹੇ ਰਹਿਣ ਲਈ ਤਿਆਰ ਹੋ ਜਦੋਂ ਇਹ ਅਸੁਵਿਧਾਜਨਕ ਜਾਂ ਖਤਰਨਾਕ ਹੋਵੇ? ਇਹ ਕਹਾਣੀ ਸਾਨੂੰ ਹਰ ਸਥਿਤੀ ਵਿੱਚ ਪਰਮੇਸ਼ਵਰ ਦੀ ਸੁਰੱਖਿਆ ਉੱਤੇ ਭਰੋਸਾ ਰੱਖਣ ਲਈ ਉਤਸ਼ਾਹਿਤ ਕਰਦੀ ਹੈ। ਇਹ ਸਾਨੂੰ ਆਪਣੇ ਵਿਸ਼ਵਾਸ ਬਾਰੇ ਵੀ ਸੋਚਣ ਲਈ ਮਜਬੂਰ ਕਰਦੀ ਹੈ ਕਿ ਅਸੀਂ ਪਰਮੇਸ਼ਵਰ ਉੱਤੇ ਇੰਨਾ ਭਰੋਸਾ ਕਰਦੇ ਹਾਂ ਕਿ ਵਿਰੋਧ ਦਾ ਸਾਹਮਣਾ ਕਰਦੇ ਹੋਏ ਵੀ ਆਪਣੇ ਵਿਸ਼ਵਾਸ ਵਿੱਚ ਅਡੋਲ ਰਹਿ ਸਕੀਏ। ਸਦਰਕ, ਮੇਸ਼ਕ ਤੇ ਅਬਦਨਗੋ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਰਮੇਸ਼ਵਰ ਹਮੇਸ਼ਾ ਸਾਡੇ ਨਾਲ ਹੈ, ਭਾਵੇਂ ਅਸੀਂ ਕਿੰਨੀ ਵੀ ਮੁਸ਼ਕਲ ਵਿੱਚ ਹੋਈਏ, ਅਤੇ ਉਹ ਸਾਡੇ ਵਿਸ਼ਵਾਸ ਦੀ ਗਵਾਹੀ ਨੂੰ ਵੇਖਣ ਵਾਲਿਆਂ ਦੇ ਦਿਲਾਂ ਨੂੰ ਬਦਲ ਸਕਦਾ ਹੈ। ਤੁਸੀਂ ਅੱਜ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਲਈ ਕਿਹੜੇ ਕਦਮ ਚੁੱਕ ਸਕਦੇ ਹੋ? ਤੁਸੀਂ ਪਰਮੇਸ਼ਵਰ ਉੱਤੇ ਆਪਣੇ ਅਡੋਲ ਭਰੋਸੇ ਰਾਹੀਂ ਦੂਜਿਆਂ ਲਈ ਕਿਵੇਂ ਗਵਾਹ ਬਣ ਸਕਦੇ ਹੋ?
ਸਵਰਗੀ ਪਿਤਾ, ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਜਦੋਂ ਦੂਸਰੇ ਤੇਰੀ ਸ਼ਕਤੀ ਅਤੇ ਪਵਿੱਤਰਤਾ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰਦੇ ਹਨ, ਤਾਂ ਮੈਨੂੰ ਤੇਰਾ ਅਤੇ ਤੇਰੀ ਮਹਾਨਤਾ ਦਾ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਪੈਂਦੀ। ਇਸੇ ਕਰਕੇ ਜਦੋਂ ਪ੍ਰਭਾਵਸ਼ਾਲੀ ਲੋਕ ਆਪਣੀ ਸ਼ਕਤੀ ਦੀ ਦੁਰਵਰਤੋਂ ਕਰਦੇ ਹਨ ਅਤੇ ਮੈਨੂੰ ਆਪਣੇ ਵਿਸ਼ਵਾਸਾਂ ਦੀਆਂ ਮੂਰਤੀਆਂ ਅੱਗੇ ਝੁਕਣ ਲਈ ਮਜਬੂਰ ਕਰਦੇ ਹਨ, ਤਾਂ ਮੈਂ ਸਦਰਕ, ਮੇਸ਼ਕ ਅਤੇ ਅਬਦਨਗੋ ਵਾਂਗ ਅਡੋਲ ਖੜ੍ਹਾ ਰਹਾਂਗਾ। ਮੈਂ ਉਹਨਾਂ ਦੀਆਂ ਧਮਕੀਆਂ ਅਤੇ ਡਰਾਉਣੀਆਂ ਚਾਲਾਂ ਦੇ ਵਿਚਕਾਰ ਅਡੋਲ ਖੜ੍ਹਾ ਰਹਾਂਗਾ, ਕਿਉਂਕਿ ਭਾਵੇਂ ਉਹ ਜੋ ਵੀ ਕਰਨ, ਮੈਂ ਸੁਰੱਖਿਅਤ ਰਹਾਂਗਾ, ਕਿਉਂਕਿ ਤੇਰੀ ਰੱਖਿਆ ਕਰਨ ਵਾਲੀ ਬਾਂਹ ਮੇਰੇ ਚਾਰੇ ਪਾਸੇ ਹੈ। ਜਦੋਂ ਮੇਰੇ ਜੀਵਨ ਵਿੱਚ ਮੁਸ਼ਕਲਾਂ ਦਾ ਸੇਕ ਵੱਧਦਾ ਹੈ ਅਤੇ ਮੈਨੂੰ ਮਹਿਸੂਸ ਹੁੰਦਾ ਹੈ ਕਿ ਮੁਸੀਬਤਾਂ ਦੀ ਭੱਠੀ ਵਿੱਚ ਹਾਂ, ਤਾਂ ਹੰਝੂਆਂ ਦੀ ਬਜਾਏ ਮੈਂ ਤੇਰੀ ਉਸਤਤ ਕਰਾਂਗਾ, ਕਿਉਂਕਿ ਮੈਂ ਜਾਣਦਾ ਹਾਂ ਕਿ ਅੱਗ ਵਿੱਚ ਇੱਕ ਹੋਰ ਹੈ ਜੋ ਮੇਰੀ ਰਾਖੀ ਕਰ ਰਿਹਾ ਹੈ, ਤਾਂ ਜੋ ਮੇਰੇ ਕੱਪੜਿਆਂ ਦਾ ਇੱਕ ਧਾਗਾ ਵੀ ਅੱਗ ਨਾਲ ਨਾ ਸੜੇ। ਜਦੋਂ ਮੈਂ ਆਪਣੇ ਜੀਵਨ ਦੀਆਂ ਅਗਨੀ ਪ੍ਰੀਖਿਆਵਾਂ ਵਿੱਚੋਂ ਬਾਹਰ ਆਉਂਦਾ ਹਾਂ, ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਮੈਂ ਅਜਿਹਾ ਨਹੀਂ ਲੱਗਾਂਗਾ ਜਿਵੇਂ ਮੈਂ ਹੁਣੇ ਹੀ ਮੁਸ਼ਕਲ ਵਿੱਚੋਂ ਨਿਕਲਿਆ ਹਾਂ, ਕਿਉਂਕਿ ਤੂੰ ਮੇਰੇ ਜੀਵਨ ਨੂੰ ਉੱਚਾ ਕਰਦਾ ਹੈ। ਇਸ ਲਈ ਜੋ ਕੁਝ ਵੀ ਹੋ ਰਿਹਾ ਹੈ, ਉਹਦਾ ਸਿਹਰਾ ਤੇਰੇ ਤੋਂ ਸਿਵਾਏ ਹੋਰ ਕਿਸੇ ਨੂੰ ਨਹੀਂ ਮਿਲੇਗਾ। ਯੀਸ਼ੂ ਦੇ ਨਾਮ ਵਿੱਚ, ਆਮੀਨ। ਯਾਦ ਰੱਖੋ, ਭਾਵੇਂ ਤੁਸੀਂ ਅੱਗ ਦੀ ਭੱਠੀ ਵਿੱਚੋਂ ਲੰਘ ਰਹੇ ਹੋ, ਤੁਸੀਂ ਕਦੇ ਵੀ ਇਕੱਲੇ ਨਹੀਂ ਹੋ। ਪਰਮੇਸ਼ਵਰ ਤੁਹਾਡੇ ਨਾਲ ਹੈ। ਇਸ ਲਈ ਮਜ਼ਬੂਤ ਰਹੋ ਅਤੇ ਵਿਸ਼ਵਾਸ ਵਿੱਚ ਅਡੋਲ ਰਹੋ। ਜਲਦ ਮਿਲਦੇ ਹਾਂ।